ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਕਰ ਦਿਆ ਕਰੋ ਲਾਈਕ ਤੇ ਸ਼ੇਅਰ, ਤਾਂ ਜੋ ਹਰ ਇੱਕ ਵੀਰ ਭੈਣ ਕੋਲੇ ਸਾਡੀ ਇਹ ਵੀਡੀਓ ਪਹੁੰਚ ਸਕਿਆ ਕਰੇ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸਾਂਗੇ, ਜੇ ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ। ਜੋ ਵੀ ਤੁਸੀਂ ਸਾਨੂੰ ਆਪਣੇ ਰਿਸ਼ਤੇ ਪਾਉਂਦੇ ਹੁੰਦੇ ਹੋ, ਬੱਚਿਆਂ ਦਾ ਬਾਇਓਡਾਟਾ ਤੇ ਫੋਟੋ ਵਗੈਰਾ ਸੈਂਡ ਕਰ ਦਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਨਵੇਂ-ਨਵੇਂ ਰਿਸ਼ਤੇ। ਇਹ ਰਿਸ਼ਤੇ ਕੁੜੀਆਂ ਦੇ ਨੇ ਜੀ। ਪਹਿਲਾ ਰਿਸ਼ਤਾ ਆਪਣੇ ਕੋਲੇ ਮਲੋਟ ਏਰੀਏ ਤੋਂ ਹੈ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਡੇਟ ਬਰਥ ਹੈ ਜੀ ਪਚਾਨਵੇਂ, ਹਾਈਟ ਹੈ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਜੀ ਬੀਟੈਕ, ਐਮ ਬੀ ਏ। ਤਿੰਨ ਭੈਣ ਭਰਾ ਨੇ ਜੀ ਤੇ ਸਾਰੇ ਹੀ ਇਹ ਕੈਨੇਡਾ ਦੇ ਵਿੱਚ ਨੇ। ਇਹ ਲੜਕੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੀ ਹੈ। ਲੜਕਾ ਚਾਹੀਦਾ ਜੀ ਅਮਰੀਕਾ ਦੇ ਵਿੱਚ ਜਾਂ ਫਿਰ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲੜਕੇ ਨੂੰ ਜ਼ਮੀਨ ਅੱਠ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਬਵੰਜਾ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਮੋਗਾ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਜੀ ਪੰਜ ਚਾਰ, ਸਟੱਡੀ ਕੀਤੀ ਇਹਨੇ ਪਲੱਸ ਟੂ। ਦੋ ਭੈਣਾਂ ਨੇ, ਦੂਜੀ ਭੈਣ ਇਹਨਾਂ ਦੀ ਮੈਰਿਡ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਕਿ ਜੋ ਕਿ ਪੜ੍ਹਿਆ ਲਿਖਿਆ ਹੋਵੇ ਜੀ ਤੇ ਲੜਕੀ ਨੂੰ ਜ਼ਮੀਨ ਪੰਜ ਛੇ ਕਿੱਲਿਆਂ ਤੱਕ ਆਉਂਦੀ ਹੋਵੇ, ਏਰੀਆ ਹੋਵੇ ਜੀ ਮੋਗਾ ਹੀ, ਮੋਗੇ ਏਰੀਏ ਨੂੰ ਪਹਿਲ ਦਿੰਦੇ ਨੇ ਇਹ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਤਰਵੰਜਾ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਲੁਧਿਆਣਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਛਿਆਨਵੇਂ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ, ਸਟੱਡੀ ਕੀਤੀ ਹੈ ਬੀਐਸਸੀ ਨਰਸਿੰਗ। ਤਿੰਨ ਭੈਣ ਭਰਾ ਨੇ ਜੀ ਇਹ। ਲੜਕੀ ਇਹ ਜੋਬ ਕਰ ਰਹੀ ਹੈ ਜੀ ਤੇ ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੋਵੇ ਜੀ। ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ ਇਹ। ਲੜਕੀ ਦਾ ਡੇਟ ਆਫ ਬਰਥ ਹੈ ਅਠਾਨਵੇਂ, ਹਾਈਟ ਹੈ ਜੀ ਪੰਜ ਫੁੱਟ ਚਾਰ ਇੰਚ। ਸਟੱਡੀ ਕੀਤੀ ਹੈ ਜੀ ਪਲੱਸ ਟੂ। ਚਾਰ ਭੈਣਾਂ, ਇੱਕ ਭਰਾ ਹੈ ਜੀ। ਤਿੰਨ ਭੈਣਾਂ ਬਾਹਰ ਕੈਨੇਡਾ ਦੇ ਵਿੱਚ ਨੇ। ਗੋਤ ਹੈ ਜੀ ਇਹਨਾਂ ਦਾ ਸੰਧੂ ਤੇ ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਫਰੀਦਕੋਟ ਏਰੀਏ ਨੂੰ ਇਹ ਪਹਿਲ ਦਿੰਦੇ ਨੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਸਤਾਈ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਬਾਨਵੇਂ, ਹਾਈਟ ਪੰਜ ਦੋ ਹੈ। ਸਟੱਡੀ ਕੀਤੀ ਹੈ ਜੀ ਪਲੱਸ ਟੂ ਮੈਡੀਕਲ। ਚਾਰ ਭੈਣਾਂ ਨੇ ਜੀ, ਦੋ ਭੈਣਾਂ ਇਹਨਾਂ ਦੀਆਂ ਕੈਨੇਡਾ ਦੇ ਵਿੱਚ ਨੇ, ਮੈਰਿਡ ਨੇ ਜੀ ਉਹ ਸਾਰੀਆਂ। ਲੜਕੀ ਇਹ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕਾ ਚਾਹੀਦਾ ਕੈਨੇਡਾ ਗਿਆ ਹੋਵੇ, ਲੜਕੀ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਗਿਆਰਾਂ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਗਿੱਦੜਬਾਹੇ ਏਰੀਏ ਤੋਂ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ ਨੱਬੇ, ਹਾਈਟ ਹੈ ਜੀ ਪੰਜ ਫੁੱਟ ਤਿੰਨ ਇੰਚ। ਸਟੱਡੀ ਕੀਤੀ ਹੈ ਬੀਏ ਐਮਏ IT. ਦੋ ਭੈਣ ਭਰਾ ਨੇ ਜੀ ਇਹ। ਇਹ ਲੜਕੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਲੜਕੀ ਤਲਾਕਸ਼ੁਦਾ, ਕੋਲ ਇੱਕ ਬੱਚੀ ਹੈ ਇਹਨਾਂ ਦੇ ਛੇ ਸਾਲ ਦੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਗਿਆ ਹੋਵੇ ਜੀ। ਲੜਕੇ ਨੂੰ ਜ਼ਮੀਨ ਦਸ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ, ਲੜਕਾ ਪੀਆਰ ਹੋਵੇ ਜੀ ਕੈਨੇਡਾ ਦੇ ਵਿੱਚ। ਪਹਿਲ ਦਿੰਦੇ ਨੇ ਇਹ ਬਠਿੰਡਾ ਏਰੀਆ ਜਾਂ ਗਿੱਦੜਬਾਹੇ ਏਰੀਏ ਨੂੰ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਉਨਾਸੀ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲ ਕੋਟਕਪੂਰਾ ਏਰੀਆ, ਕਾਸਟ ਇਹਨਾਂ ਦੀ ਰਾਮਗੜ੍ਹੀਏ ਹੈ ਜੀ। ਲੜਕੀ ਦਾ ਡੇਟ ਆਫ ਬਰਥ ਹੈ ਤਰਾਨਵੇਂ, ਹਾਈਟ ਹੈ ਜੀ ਪੰਜ ਦੋ, ਸਟੱਡੀ ਕੀਤੀ ਹੈ ਬੀਏ ਐਮਏ ਇੰਗਲਿਸ਼ ਦੇ ਵਿੱਚ। ਤਿੰਨ ਭੈਣਾਂ, ਇੱਕ ਭਰਾ ਹੈ ਜੀ। ਲੜਕੀ ਇਹ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਲੜਕਾ ਚਾਹੀਦਾ ਜੀ ਕੈਨੇਡਾ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ ਜੀ ਤੇ ਕਾਸਟ ਰਾਮਗੜ੍ਹੀਆ ਹੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਇਕਾਹਠ ਹੈ ਜੀ।
ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਪਟਿਆਲਾ ਏਰੀਆ ਜੀ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਪਚਾਨਵੇਂ, ਹਾਈਟ ਹੈ ਜੀ ਪੰਜ ਫੁੱਟ ਸੱਤ ਇੰਚ, ਸਟੱਡੀ ਕੀਤੀ ਹੈ ਬੀਏ। ਦੋ ਭੈਣਾਂ ਇੱਕ ਭਰਾ ਹੈ ਜੀ, ਸਾਰੇ ਭੈਣ ਭਰਾ ਇਹ ਬਾਹਰ ਨੇ। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਵਿੱਚ ਪੀਆਰ ਹੋਵੇ ਅਤੇ ਲੜਕੇ ਨੂੰ ਜ਼ਮੀਨ ਦਸ ਬਾਰਾਂ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰ੍ਹਾਂ ਸੌ ਚੁਹੱਤਰ ਹੈ ਜੀ। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਜੋ ਵੀ ਤੁਹਾਨੂੰ ਰਿਸ਼ਤੇ ਦੱਸੇ ਗਏ ਨੇ ਲੜਕੀਆਂ ਦੇ, ਜੇ ਕਿਸੇ ਨੂੰ ਵੀ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਪਲੀਜ਼ ਸਾਨੂੰ ਉਸ ਦਾ ਫਾਈਲ ਨੰਬਰ ਦੱਸ ਦਿਆ ਕਰੋ। ਫਾਈਲ ਨੰਬਰ ਦੱਸ ਕੇ ਤੁਸੀਂ ਸਾਨੂੰ ਉਸ ਦੇ ਬਾਰੇ ਪੁੱਛ ਸਕਦੇ ਹੋ ਜੀ। ਜੇ ਕਿਸੇ ਵੀ ਵੀਰ ਭੈਣ ਨੇ ਆਪਣੇ ਰਿਸ਼ਤੇ ਦੀ ਐਡ ਪਾਉਣੀ ਹੈ ਤਾਂ ਤੁਸੀਂ ਸਾਡੇ WhatsApp number 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਆਪਣਾ ਫੋਨ ਕਰਨ ਦਾ ਸਮਾਂ ਹੈਗਾ ਜੀ ਸਵੇਰ ਦੇ ਗਿਆਰਾਂ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਉਸ ਤੋਂ ਬਾਅਦ ਅਸੀਂ ਕਿਸੇ ਦਾ ਫੋਨ ਅਟੈਂਡ ਨਹੀਂ ਕਰਦੇ ਅਤੇ ਤੁਸੀਂ ਸਾਨੂੰ WhatsApp ਰਾਹੀਂ ਆਪਣਾ ਮੈਸੇਜ ਦੇ ਦਿਆ ਕਰੋ ਜੀ। ਧੰਨਵਾਦ ਜੀ।